ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਮਨ ਕਹੀ ਜਾਂਦਾ ਰੱਬ ਹੈ ਹੀ ਨਹੀਂ। ਜੀਭ ਤੋਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਮਨ ਕਹਿੰਦਾ ਰੱਬ ਹੈਗਾ ਵੀ ਹੈ ਕਿ ਨਹੀਂ, ਫਿਰ ਇਹ ਤੇ ਨਾਮ ਕਾਹਦਾ ਹੋਇਆ, ਤੇ ਝੂਠਾ ਹੋ ਗਿਆ ਸਾਰਾ ਕੁਝ। ਉਹਦੀ ਹੋਂਦ ਨੂੰ ਤੇ ਮੰਨਿਆ ਹੀ ਨਾ ਵੀ ਰੱਬ ਹੈ। ਪਹਿਲਾਂ ਇਹ ਮੰਨ ਲਓ ਕਿ ਰੱਬ ਹੈ, ਫਿਰ ਵਾਹਿਗੁਰੂ ਆਖੋ, ਫਿਰ ਗੱਲ ਬਣੇ ਨਾ। ਪਰ ਬੜੀ ਦੁਨੀਆ ਹੈ। ਅੱਛਾ, ਫਿਰ ਇਹਦੀ ਨਿਸ਼ਾਨੀ ਕੀ ਹੈ? ਆਪਾਂ ਵੇਖਦੇ ਹਾਂ, ਤੁਸੀਂ ਵੇਖੋ ਨਾਮ ਜਪਣ ਵਾਲਿਆਂ ਚੋਂ ਕਿੰਨੇ ਕੁ ਨੇ ਜਿਹੜੇ ਕਦੇ ਮਾੜਾ ਕੰਮ ਨਹੀਂ ਕਰਦੇ, ਕਿਉਂਕਿ ਜਿਹੜਾ ਰੱਬ ਨੂੰ ਮੰਨਦਾ ਹੈ ਉਹ ਹਰ ਥਾਂ ਤੇ ਜਿਹੜਾ ਵੇਖਦਾ ਉਹ ਗਲਤੀ ਕਿਤੇ ਵੀ ਨਹੀਂ ਕਰਦਾ, ਝੂਠ ਨਹੀਂ ਬੋਲਦਾ, ਚੋਰੀ ਨਹੀਂ ਕਰਦਾ, ਯਾਰੀ ਨਹੀਂ ਕਰਦਾ। ਸਭ ਪਤਾ ਵੀ ਰੱਬ ਵੇਖਦਾ ਹੈ, ਪਰਮੇਸ਼ਰ ਵੇਖਦਾ। ਜਿਹੜੇ ਪਰਮੇਸ਼ਰ ਨੂੰ ਹਰ ਜਗ੍ਹਾ ਸਮਝਦੇ ਨੇ, ਸੱਚ ਨਾਲ ਨਾਮ ਨਾਲ ਜਿਹੜੇ ਜੁੜੇ ਹੋਏ ਨੇ। ਨਾਮ ਨਾਲ ਜੁੜਨਾ ਇਹ ਨਹੀਂ, ਨਾਮ ਨਾਲ ਜੁੜਨਾ ਸੱਚ ਨਾਲ ਜੁੜਨਾ ਵੀ 2 ਘੰਟੇ ਜੁੜਨਾ ਹੈ, ਬਾਕੀ ਦੇ 22 ਘੰਟੇ ਨਹੀਂ ਜੁੜਨਾ। ਬਾਕੀ ਦੇ ਘੰਟਾ ਸਵੇਰੇ ਵਾਹਿਗੁਰੂ ਵਾਹਿਗੁਰੂ ਕੀਤਾ, ਭਾਵ ਕਿ ਸੱਚ ਨਾਲ ਜੁੜ ਗਿਆ, ਪਰ 23 ਘੰਟੇ ਵੀ ਜੁੜੇ ਰਹਿਣਾ, ਬਾਕੀ ਦੇ 23 ਘੰਟੇ ਵੀ ਜੁੜੇ ਰਹੀਏ ਉਸੇ ਤਰ੍ਹਾਂ। ਯਾਦ ਰੱਖੀਏ ਵੀ ਉਹ ਸਾਨੂੰ ਵੇਖਦਾ। ਪਰ ਵਾਸਤਵ ਵਿੱਚ ਅੱਜ ਆਪਾਂ ਵੇਖਦੇ ਹਾਂ ਕਿ ਇਹ ਕਹਿ ਲਓ ਵੀ 98-99% ਜਪਣ ਵਾਲਿਆਂ ਦੇ ਵਿੱਚ ਵੀ ਉਹੀ ਨੇ ਜਿਹੜੇ ਰੱਬ ਨੂੰ ਹਰ ਜਗ੍ਹਾ ਨਹੀਂ ਵੇਖਦੇ, ਮਹਿਸੂਸ ਨਹੀਂ ਕਰਦੇ। ਸੱਚ ਨਾਲ ਜੁੜਦੇ ਨੇ ਬਸ ਘੰਟੇ ਲਈ, ਫਿਰ ਫਿਰ ਝੂਠ। ਸੱਚ ਨਾਲ ਜੁੜਦੇ ਨੇ, ਧਿਆਨ ਦਿਓ, ਸੱਚ ਨਾਲ ਜੁੜਦੇ ਨੇ ਪਰ ਕੁਝ ਮਿੰਟਾਂ ਵਾਸਤੇ, ਕੁਝ ਘੰਟਿਆਂ ਵਾਸਤੇ, ਫਿਰ ਫਿਰ ਟੁੱਟ ਜਾਂਦੇ। ਹੁਣ ਇਹ ਜੁੜਨਾ ਜਿਹੜਾ ਹੁਣ ਜਿਵੇਂ ਵਾਹਿਗੁਰੂ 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 ਜਪਨੇ ਆ, ਸਾਧ ਸੰਗਤ ਵਿੱਚ ਆਉਂਦੇ ਆ, ਤੇ ਇਹ ਸੱਚ ਫਿਰ ਸਾਡੀ ਜ਼ਿੰਦਗੀ 'ਚ ਪ੍ਰਵੇਸ਼ ਕਰ ਜਾਏ। ਇੱਕ ਦਿਨ ਐਸਾ ਆਵੇ ਕਿ ਘਰ ਵਿੱਚ ਹੋਈਏ ਤਾਂ ਵੀ ਸਾਧ ਸੰਗਤ ਵਾਲਾ ਹੀ ਮਾਹੌਲ ਰਵੇ, ਵੀ ਇਦਾਂ ਹੀ ਹਰ ਥਾਂ ਤੇ ਰੱਬ। ਉਦਣ ਸਮਝ ਲਓ ਜੁੜੇ ਆ, ਹਮੇਸ਼ਾ ਲਈ ਜੁੜ ਜਾਈਏ, ਘੰਟੇ ਲਈ, ਅੱਧੇ ਘੰਟੇ ਲਈ ਤੇ ਬਸ ਇਹ ਤੇ ਇੱਕ ਤਰੀਕਾ ਹੈ। ਬੱਚਾ ਸਕੂਲ ਵਿੱਚ ਸਿੱਖਣ ਆਉਂਦਾ ਹੈ, ਇੱਥੇ ਤੇ ਅਸੀਂ ਸਿੱਖਣ ਆਏ ਆ ਕਿ ਸੱਚ ਨਾਲ ਜੁੜਿਆ ਕਿਵੇਂ ਜਾਂਦਾ ਹੈ। ਜੁੜਨਾ ਤੇ ਬਾਕੀ ਦੇ ਸਮੇਂ 'ਚ ਜਾ ਕੇ ਹੈ। ਆਪਾਂ ਕਹਿੰਦੇ ਗੁਰਦੁਆਰੇ ਜਾਓ, ਨਾਮ ਜਪ ਲਓ, ਬਸ ਇੰਨਾ ਹੀ ਹੈ। ਗੁਰਦੁਆਰੇ ਸੱਚ ਨਾਲ ਜੁੜਿਆ, ਬਾਹਰ ਝੂਠ ਨਾਲ ਜੁੜਿਆ। ਸਕੂਲ ਵਿੱਚ ਤੇ ਬੱਚਾ ਪੜ੍ਹਨ ਜਾਂਦਾ ਹੈ, ਪਰ ਉਹ ਪੜ੍ਹਾਈ ਤੋਂ ਕੰਮ ਤੇ ਉਹਨੇ ਬਾਹਰ ਦੁਨੀਆ 'ਚ ਲੈਣਾ ਜਾ ਕੇ। ਸੇਵਾ ਕਰਨੀ ਗੁਰਦੁਆਰੇ ਸਿੱਖਣੀ ਹੈ, ਕਰਨੀ ਤੇ ਸਮਾਜ ਵਿੱਚ ਜਾ ਕੇ ਹੈ। ਇਹ ਥੋੜਾ ਵੀ ਗੁਰਦੁਆਰੇ ਭਾਂਡੇ ਮਾਂਜਣੇ ਸਿੱਖੇ ਤੇ ਗੁਰਦੁਆਰੇ ਹੀ ਸੇਵਾ ਕਰਾਂਗੇ। ਗੁਰਦੁਆਰਾ ਤੇ ਸੇਵਾ ਸਿਖਾਉਂਦਾ ਹੈ, ਸੇਵਾ ਸਿੱਖਣ ਦਾ ਸਕੂਲ ਗੁਰਦੁਆਰਾ ਹੈ, ਸੇਵਾ ਕਰਨੀ ਸਮਾਜ ਵਿੱਚ ਜਾ ਕੇ ਹੈ। ਅਸੀਂ ਕੀ ਕਰਨੇ ਆ? ਸੇਵਾ ਸਿੱਖਣੇ ਵੀ ਗੁਰਦੁਆਰੇ ਆ, ਸਾਰੇ ਜ਼ਿੰਦਗੀ ਸੇਵਾ ਕਰਦੇ ਵੀ ਗੁਰਦੁਆਰੇ ਹੀ ਆ। ਗੁਰਦੁਆਰੇ ਸੇਵਾ ਸਿੱਖ ਲਓ, ਸਮਾਜ ਵਿੱਚ ਕਰੋ।
ਦੁਨੀਆ 'ਚ ਕਰੋ। ਵੀ ਭਾਂਡੇ ਮਾਂਜਣੇ ਨੇ, ਫਿਰ ਕਿਸੇ ਦੇ ਬਾਹਰ ਵੀ ਭਾਂਡੇ ਮਾਂਜੀਏ, ਸਵਾਦ ਤੇ ਫੇਰ। ਗੁਰਦੁਆਰੇ ਤੇ ਬਾਲਟੀਆਂ ਚੁੱਕਣ ਵਾਲਿਆਂ ਦੀ ਕਮੀ ਕੋਈ ਨਹੀਂ, ਗੁਰਦੁਆਰੇ ਤੇ ਲੰਗਰ ਚੱਲ ਰਿਹਾ ਹੈ। ਲੰਗਰ ਗੁਰਦੁਆਰੇ ਵੇਖਣਾ ਹੈ ਤੇ ਚਲਾਣਾ ਆਪਣੇ ਘਰ ਵਿੱਚ ਜਾ ਕੇ ਵੀ ਹੈ। ਵੀ ਗਰੀਬ ਦੀ ਲੋੜਵੰਦ ਦੀ, ਸਾਡੇ ਗੁਰੂ ਘਰ 'ਚ ਸਾਡਾ ਸਤਿਗੁਰੂ ਗਰੀਬ ਦੀ ਲੋੜਵੰਦ ਦੀ ਲੋੜ ਪੂਰੀ ਕਰ ਰਿਹਾ ਹੈ, ਤੇ ਮੇਰੇ ਘਰ ਦੀ ਰਸੋਈ ਵੀ ਕਿਸੇ ਭੁੱਖੇ ਨੂੰ ਰਜਾਵੇ ਕਿ ਆਪਣੇ ਰਿਸ਼ਤੇਦਾਰਾਂ ਨੂੰ ਹੀ ਰਜਾਵੇ, ਆਪਣਿਆਂ ਨੂੰ ਹੀ ਰਜਾਵੇ। ਗੁਰਦੁਆਰੇ ਸੇਵਾ ਸਿੱਖ ਲਈ ਹੈ, ਕਰਨੀ ਜਾ ਕੇ ਘਰ, ਕਰਨੀ ਸਮਾਜ ਵਿੱਚ। ਇਹ ਸੇਵਾ ਹੈ। ਇੱਥੇ ਕਿਵੇਂ ਭੱਜ ਭੱਜ ਕੇ ਆਪਾਂ ਸੇਵਾ ਕਰਨੇ। ਹੁਣ ਕਈ ਬੰਦੇ ਇਦਾਂ ਦੇ ਵੇਖੇ ਨੇ ਗੁਰਦੁਆਰੇ, ਉਹ ਭੱਜ ਭੱਜ ਬਾਲਟੀਆਂ ਫੜਦੇ ਨੇ, ਗੁਰਦੁਆਰੇ ਭੱਜ ਭੱਜ ਝਾੜੂ ਫੜਦੇ ਨੇ, ਭੱਜ ਭੱਜ ਝਾੜੂ ਫੜਦੇ ਨੇ। ਬੇਬੇ ਕਹਿੰਦੀ, ਪੁੱਤਰ ਪਾਣੀ ਦਾ ਗਲਾਸ ਫੜਾ ਦੇ। ਨਹੀਂ ਬੇਬੇ, ਮੇਰੇ ਕੋਲ ਟਾਈਮ ਕੋਈ ਨਹੀਂ, ਆਪੇ ਫੜ ਕੇ ਚੁੱਕ ਕੇ ਪੀ ਲੈ, ਤੇ ਮੈਂ ਚੱਲਾਂ ਛਬੀਲ ਲਾਣ ਗੁਰਦੁਆਰੇ, ਗੁਰਦੁਆਰੇ ਮੈਂ ਛਬੀਲ ਲਾਣ ਚੱਲਾਂ। ਇਹ ਸਿਸਟਮ ਹੈ ਸਾਡਾ। ਸੇਵਾ ਗੁਰਦੁਆਰੇ ਚੋਂ ਤੇ ਸਿੱਖਣੀ ਹੈ, ਮਾਤਾ ਪਿਤਾ ਦੀ ਸੇਵਾ ਕਰੇ। ਗੁਰਦੁਆਰਾ ਸਿੱਖ ਦਾ ਘਰ ਹੀ ਗੁਰਦੁਆਰਾ ਹੈ, ਕਿਉਂਕਿ ਸਿੱਖ ਸੱਚ ਨਾਲ ਜੁੜਿਆ ਹੈ, ਬਾਣੀ ਨਾਲ ਜੁੜਿਆ ਹੈ, ਤੇ ਜਿਸ ਘਰ ਵਿੱਚ ਰਹਿੰਦਾ ਹੈ ਉਹਦਾ ਘਰ ਹੀ ਗੁਰਦੁਆਰਾ ਹੈ। ਉਹਦੇ ਸਿੱਖ ਦੇ, ਹਰ ਇੱਕ ਸਿੱਖ ਦੇ ਘਰ ਦੀ ਰਸੋਈ ਲੰਗਰ ਹੈ। ਹਰੇਕ ਸਿੱਖ ਦੇ ਘਰ ਦੀ ਰਸੋਈ ਗੁਰੂ ਕਾ ਲੰਗਰ ਹੈ। ਹਰੇਕ ਸਿੱਖ ਦਾ ਘਰ ਗੁਰਦੁਆਰਾ ਹੈ। ਤੇ ਗੁਰਦੁਆਰੇ ਵਿੱਚ ਫਿਰ ਕੋਈ ਸ਼ਰਾਬ ਪੀ ਕੇ ਥੋੜਾ ਆਉਂਦਾ ਹੈ, ਗੁਰਦੁਆਰੇ ਵਿੱਚ ਕੋਈ ਨਸ਼ਾ ਕਰਕੇ ਨਹੀਂ ਨਾ ਆਉਂਦਾ। ਹੁਣ ਗੁਰਦੁਆਰੇ ਤੇ ਆਪਾਂ ਵੜਨ ਨਹੀਂ ਦਿੰਦੇ ਨਸ਼ਾ ਕਰਕੇ। ਆਪਣਾ ਘਰ ਗੁਰਦੁਆਰਾ ਬਣਾ ਵੀ ਤੇਰੇ ਘਰ ਵੀ ਨਾ ਵੜੇ ਕੋਈ। ਸਮਝ ਲੈ, ਇਹ ਸਿੱਖਿਆ ਲਈ ਹੈ ਅਸੀਂ ਗੁਰਦੁਆਰੇ ਤੋਂ। 90 ਸਾਲਾਂ ਦੀ ਉਮਰ ਹੋ ਗਈ ਹੈ, 80 ਸਾਲਾਂ ਦਾ ਬੰਦਾ ਹੋ ਗਿਆ, ਗੁਰਦੁਆਰੇ ਨਸ਼ਾ ਕਰਕੇ ਨਹੀਂ ਜਾਣਾ, ਘਰ ਜੋ ਮਰਜ਼ੀ ਕਰੋ। ਸਵਾਦ ਤੇ ਤਾਂ ਘਰ ਘਰ ਅੰਦਰ ਧਰਮਸ਼ਾਲਾ, ਹੋਵੇ ਕੀਰਤਨ ਸਦਾ ਵਸੋਆ। ਘਰ ਧਰਮਸ਼ਾਲਾ ਜਿੱਦਣ ਬਣੇਗਾ, ਭਾਵ ਕਿ ਜਿੱਦਣ ਧਰ ਧਰਮ ਸਥਾਨ, ਘਰ ਤੇਰਾ ਧਰਮ ਸਥਾਨ ਬਣੇ, ਘਰ ਤੇਰਾ ਗੁਰਦੁਆਰਾ ਬਣੇ। ਗੁਰਦੁਆਰਾ ਤੇ ਇਹ ਸਿੱਖਿਆ ਦਿੰਦਾ ਹੈ। ਅਸੀਂ ਕਹਿੰਦੇ ਹਾਂ ਗੁਰੂ ਦਾ ਘਰ ਗੁਰਦੁਆਰਾ ਹੈ, ਮੇਰਾ ਘਰ ਤੇ ਮੇਰਾ ਹੈ। ਇੱਥੇ ਗੁਰਦੁਆਰੇ ਦਾ ਕੀ ਕੰਮ? ਗੁਰਦੁਆਰੇ ਬਾਣੀ ਪੜ੍ਹਨੀ, ਗੁਰਦੁਆਰੇ ਨਾਮ ਜਪਣਾ ਗੁਰਦੁਆਰੇ, ਲੰਗਰ ਚੱਲੇਗਾ ਗੁਰਦੁਆਰੇ, ਸ਼ਰਾਬ ਪੀ ਕੇ ਨਹੀਂ ਜਾਣਾ ਗੁਰਦੁਆਰੇ। ਇਹ ਤੇ ਮੇਰਾ ਘਰ ਹੈ, ਮੈਂ ਆਪਣੇ ਘਰ ਪੀ ਕੇ ਵੀ ਆਵਾਂਗਾ, ਮੇਰੇ ਘਰ ਵਿੱਚ ਸਭ ਕੁਝ ਚੱਲੇਗਾ, ਮੇਰੇ ਰਿਸ਼ਤੇਦਾਰ ਵੀ ਪੀਣਗੇ, ਸਭ ਚੱਲੇਗਾ। ਇਹਦਾ ਮਤਲਬ ਤੇਰਾ ਘਰ ਤੇਰਾ ਹੈ, ਗੁਰਦੁਆਰਾ। ਕਹੀ ਜਾਂਦੇ ਆ ਸਭ ਕੁਝ ਗੁਰੂ ਦਾ ਹੀ ਹੈ ਜੀ, ਸਾਰਾ ਕੁਝ ਗੁਰੂ ਦਾ ਹੀ ਦਿੱਤਾ ਹੈ, ਗੁਰੂ ਦਾ ਹੀ ਹੈ। ਤੇ ਜੇ ਇਹਨਾਂ ਦੀ ਫਰਿੱਜ ਖੋਲ੍ਹ ਲਓ, ਆਂਡਿਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ ਵਿੱਚ। ਇਹ ਘਰ ਤੇ ਸਾਰਾ ਗੁਰੂ ਦਾ ਹੀ ਹੈ ਜੀ। ਇਦਾਂ ਕਹਿਣ ਨਾਲ ਨਹੀਂ ਨਾ ਗੱਲ ਬਣਦੀ। ਸੰਗਤੇ, ਸਿੱਖੀਏ ਗੁਰਦੁਆਰੇ, ਕਰੀਏ ਸੇਵਾ ਸਮਾਜ ਵਿੱਚ।
ਸਾਨੂੰ ਇੱਕ ਘੰਟਾ, ਜਿਵੇਂ ਹੁਣ ਇੱਥੇ ਆਪਾਂ ਸਾਰਾ ਨਾਮ ਜਪਣ ਬੈਠੇ, ਚਲੋ ਜੀ ਜਪੋ ਜੀ ਵਾਹਿਗੁਰੂ ਵਾਹਿਗੁਰੂ ਆਪਾਂ ਜਪ ਰਹੇ ਹਾਂ। ਕੀ ਸਾਡੀ ਅਸਲੀ ਲਾਈਫ ਇਹ ਹੈ? ਇਹ ਜ਼ਿੰਦਗੀ ਹੈ ਸਾਡੀ? ਇਹ ਤੇ 20 ਮਿੰਟ ਅੱਧਾ ਘੰਟਾ ਹੈ। ਕਿਸੇ ਬੰਦੇ ਦੀ ਜ਼ਿੰਦਗੀ ਵੇਖਣੀ ਹੈ, ਬਾਕੀ ਦੇ ਘੰਟੇ ਵੇਖਣੇ ਪੈਣਗੇ ਵੀ ਕੀ ਕੀਤਾ ਇਹਨੇ ਪਿਛਲੇ ਘੰਟਿਆਂ 'ਚ ਤੇ ਅਗਲਿਆਂ 'ਚ ਕੀ ਕਰੇਗਾ। ਅਸਲੀ ਜ਼ਿੰਦਗੀ ਤੇ ਉਹ ਹੈ, ਪਤਾ ਤੇ ਫੇਰ ਲੱਗਣਾ। ਇੱਥੇ ਤੇ ਸਾਰੇ ਹੀ ਆਪਾਂ ਵਾਹਿਗੁਰੂ ਵਾਹਿਗੁਰੂ ਕਰਨੇ ਆ, ਘਰ ਜਾ ਕੇ ਭੁੱਲ ਜਾਂਦੇ ਆ। ਪਰ ਗੇਟ ਅੱਗੇ ਲਿਖਿਆ, ਕਈ ਸੱਜਣ ਇਦਾਂ ਦੇ ਹੈ ਨੇ, ਹੋ ਸਕਦਾ ਤੁਹਾਡੇ ਵਿੱਚ ਵੀ ਬੈਠੇ ਹੋਣ, ਸ਼ਰਾਬ ਪੀ ਆਪ ਤੇ ਕੀ ਪੀਣੀ ਹੈ, ਵੜਨ ਨਹੀਂ ਦਿੱਤਾ, ਰਿਸ਼ਤੇਦਾਰ ਕਹਿਣਗੇ ਜਾ ਜਿੱਥੇ ਮਰਜ਼ੀ ਰਹਿ, ਸਾਡੇ ਘਰ ਨਾ ਪੀ ਕੇ ਵੜੀਂ, ਅਸੀਂ ਨਹੀਂ ਵੜਨ ਦਿੰਦੇ, ਸਾਡੇ ਘਰ ਨਾ ਵੜੀਂ ਪੀ ਕੇ। ਕਿਉਂ? ਸਾਰੇ ਬਾਣੀ ਪੜ੍ਹਨ ਵਾਲੇ ਰਹਿੰਦੇ ਨੇ, ਸਵੇਰੇ ਨਾਮ ਜਪਣੇ ਆ, ਗੁਰਦੁਆਰਾ ਹੈ ਸਾਡਾ ਘਰ, ਗੁਰਦੁਆਰਾ ਹੈ ਸਾਡੀ ਰਸੋਈ, ਗੁਰੂ ਦਾ ਲੰਗਰ ਹੈ। ਜਿਹੜਾ ਭੁੱਖਾ ਆ ਗਿਆ, ਜਿਹੜਾ ਲੋੜਵੰਦ ਆ ਗਿਆ, ਉਹ ਭੁੱਖਾ ਨਹੀਂ ਜਾਏਗਾ। ਸਾਡਾ ਘਰ ਗੁਰੂ ਕਾ ਲੰਗਰ ਹੈ, ਰਸੋਈ ਗੁਰੂ ਦਾ ਲੰਗਰ। ਗੁਰਦੁਆਰੇ ਸੇਵਾ ਕਰਨ ਵਾਲੇ ਬੜੇ। ਤੇ ਮੈਂ ਬੜੀ ਵਾਰੀ ਸਟੇਜ ਤੇ ਸੁਣਾਇਆ, ਇੱਕ ਲੁਧਿਆਣੇ ਵਿੱਚ ਗੁਰਦੁਆਰੇ ਆਇਆ ਕੋਈ, ਤੇ ਇੱਕ ਬੰਦਾ ਹੱਥ ਜੋੜਦਾ ਹੈ, ਰਿਕਸ਼ੇ ਵਾਲਾ ਆਇਆ ਕੋਈ, ਉਹਨੇ ਜੋੜਾ ਫੜਾਇਆ ਤੇ ਇੱਕ ਬੰਦੇ ਨੇ ਭੱਜ ਕੇ ਜੋੜਾ ਫੜਿਆ। ਉਹਦਾ ਜੋੜਾ ਆਉਂਦਿਆਂ ਨੂੰ ਪਾਲਿਸ਼ ਵੀ ਕੀਤਾ ਪਿਆ ਸੀ। ਉਹ ਜੋੜੇ ਤੋਂ ਹਟ ਕੇ ਲੰਗਰ ਦੇ ਵਿੱਚ ਵੀ ਵਰਤਾਂਦਾ ਰਿਹਾ, ਸੇਵਾ ਕਰਦਾ ਭੱਜ ਭੱਜ ਕੇ। ਉਹ ਰਿਕਸ਼ੇ ਵਾਲਾ ਜਦੋਂ ਦੁਪਹਿਰ ਵੇਲੇ ਬਾਜ਼ਾਰ ਵਿੱਚ ਰਿਕਸ਼ਾ ਚਲਾਉਂਦਾ ਹੈ ਤੇ ਪਿੱਛੋਂ ਗੱਡੀ ਵਾਲੇ ਨੇ ਟੱਕਰ ਮਾਰੀ ਆ ਕੇ, ਬ੍ਰੇਕ ਲੱਗ ਗਈ, ਪਿੱਛੋਂ ਟੱਕਰ ਵੱਜ ਗਈ। ਤੇ ਜਦੋਂ ਗੱਡੀ 'ਚ ਉੱਤਰ ਕੇ ਆਇਆ, ਉਹਨੇ ਪੁੱਛਿਆ ਨਹੀਂ, ਰਿਕਸ਼ੇ ਵਾਲੇ ਦੇ ਪੰਜ ਚਾਰ ਕੰਨ ਤੇ ਜੜ ਦਿੱਤੀਆਂ। ਤੇ ਰਿਕਸ਼ੇ ਵਾਲਾ ਸਿਆਣਦਾ ਬੰਦਾ ਤੇ ਉਹੀ ਹੈ ਜਿਹੜਾ ਸਵੇਰੇ ਮੇਰੇ ਜੋੜੇ ਫੜਦਾ ਸੀ ਗੁਰਦੁਆਰੇ। ਇਹ ਸਵੇਰੇ ਗੁਰਦੁਆਰੇ ਹੋਰ ਸੀ ਕੋਈ ਵੀ ਬੰਦਾ ਤੇ ਉਹੀ ਹੈ। ਗੁਰਦੁਆਰੇ ਗਿਆ ਸਾਂ ਤੇ ਗੁਰਦੁਆਰੇ ਤੇ ਇਹ ਲੱਗਦਾ ਸੀ ਵੀ ਇਹਦੇ ਵਰਗਾ ਭਲਾ ਮਾਣਸ ਹੀ ਕੋਈ ਨਹੀਂ, ਇਹ ਤੇ ਹੱਥ 'ਚ ਫੜਦਾ ਸੀ ਮੇਰੇ ਜੋੜੇ, ਸੇਵਾ ਹੀ ਬੜੀ ਕਰਦਾ ਸੀ। ਤੇ ਜਦੋਂ ਬਾਜ਼ਾਰ ਵਿੱਚ ਮਾੜੀ ਜਿਹੀ ਝਰੀਟ ਗੱਡੀ ਨੂੰ ਲੱਗ ਗਈ ਤੇ ਉਹਦੇ ਕੰਨ ਤੇ ਜੜਿਆ, ਉਹ ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਅਸਲੀ ਇਹ ਹੈ ਕਿ ਅਸਲੀ ਉਹ ਹੈ ਜਿਹੜਾ ਸਵੇਰੇ ਵੇਖਿਆ ਸੀ। ਪਰ ਫਿਰ ਸਮਝ ਆਈ ਵੀ ਅਸਲੀ ਰੂਪ ਤੇ ਇਹਦਾ ਆਹੀ ਹੈ, ਇਹ ਗੁਰਦੁਆਰੇ ਹੀ ਇਦਾਂ ਬਹਿ ਜਾਂਦਾ ਜਾ ਕੇ। ਹੁਣ ਸਾਡਾ ਅਸਲੀ ਰੂਪ ਕੀ? ਜਿਵੇਂ ਹੁਣ ਆਪਾਂ ਬੈਠੇ ਆ ਵੀ ਕਿੰਨੇ ਸ਼ਾਂਤ ਆ, ਇਹ ਸਾਡਾ ਅਸਲੀ ਰੂਪ ਹੈ। ਬੜਾ ਵਾਹਿਗੁਰੂ ਵਾਹਿਗੁਰੂ ਕਰਨੇ ਆ ਤੇ ਮਾਫ ਕਰਿਓ, ਬੜੇ ਇਦਾਂ ਦੇ ਨੇ, ਗੱਲ ਗੱਲ ਤੇ ਗਾਲ ਕੱਢਦੇ ਨੇ, ਉਹਨਾਂ ਨੂੰ ਸੁਭਾਅ ਹੀ ਓਏ ਆਦਤ ਹੀ ਪੈ ਗਈ ਹੈ ਸਾਨੂੰ ਤੇ ਗਾਲ ਗਾਲ, ਹਰੇਕ ਗੱਲ ਨਾਲ ਗਾਲ। ਅਸਲੀ ਤੇ ਉਹ ਹੈ ਨਾ ਫਿਰ, ਆਹ ਤੇ ਨਹੀਂ ਅਸਲੀ।